ਹੁਸ਼ਿਆਰਪੁਰ ਰੋਡ ਬੱਸ ਥੱਲੇ ਆਉਣ ਨਾਲ ਇੱਕ ਵਿਅਕਤੀ ਦੀ ਮੌਤ। ਆਓ ਗੱਲ ਕਰਦੇ ਹਾਂ ਡਾਕਟਰ ਸਾਹਿਬ ਦਾ ਕੀ ਕਹਿਣਾ। ਇੱਕ ਐਕਸੀਡੈਂਟ ਕੇਸ ਤੁਹਾਡੇ ਕੋਲ ਆਇਆ, ਉਹਦੇ ਬਾਰੇ ਕੀ ਜਾਣਕਾਰੀ ਆ?
जी सर, एक सौ आठ एम्बुलेंस के द्वारा एक एक्सीडेंट का केस आया हमारे पास। अड़तालीस साल उम्र थी, मेल पेशेंट है, अ, नाम उनका बलदेव कुमार सन ऑफ कृष्ण लाल है। पेशेंट सर हमारे पास जब आए थे ब्रॉट डेड थे। अ, ये पलाही गेट पे एक्सीडेंट हुआ लगभग साढ़े नौ बजे।
ਜਿਹੜਾ ਐਕਸੀਡੈਂਟ ਹੋਇਆ ਕਿਸ ਚੀਜ਼ ਨਾਲ ਹੋਇਆ ਜੀ?
सर, रोड साइड एक्सीडेंट है।
ਰੋਡ ਐਕਸੀਡੈਂਟ, ਠੀਕ ਹੈ ਜੀ। ਕੀ ਨਾਂ ਜੀ ਤੁਹਾਡਾ?
डॉक्टर सुधीर।
ਧੰਨਵਾਦ ਜੀ। ਅੱਜ ਸਵੇਰੇ ਇੱਕ ਐਕਸੀਡੈਂਟ ਹੋਇਆ ਤੇ ਕੀ ਕੀ ਜਾਣਕਾਰੀ ਹੈ ਜੀ ਉਹਦੇ ਬਾਰੇ?
ਅ, ਅੱਜ ਸਵੇਰੇ ਮੈਨੂੰ ਦਸ ਵਜੇ ਕਾਲ ਆਉਂਦੀ ਆ ਤੇ ਬਲਦੇਵ ਕੁਮਾਰ ਉਸ ਬੇਬੀ, ਜੋ ਪਲਾਹੀ ਗੇਟ ਦੇ ਰਹਿਣ ਵਾਲੇ ਸੀ, ਮੇਰੇ ਤਾਏ ਦਾ ਲੜਕਾ ਸੀ ਵੱਡਾ, ਤੇ ਉਹ ਆਪਣੀ ਨੂੰਹ ਨੂੰ ਛੱਡਣ ਜਾ ਰਿਹਾ ਸੀ ਪਿਸ਼ਾਵਰ ਪੁਲ ਦੇ ਉੱਪਰ ਬੱਸ ਨੂੰ ਬੱਸ 'ਤੇ ਲੱਗਣ ਕਰਕੇ ਉਹਦੀ ਮੌਕੇ 'ਤੇ ਡੈਥ ਹੋ ਗਈ ਸੀ ਉੱਥੇ।
ਕਿਹੜੀ ਬੱਸ ਹੈ ਇਹ?
ਇਹ ਧਾਰੀਵਾਲ ਨਿਵਾਸੀ।
ਕਿੰਨੇ ਕੁ ਵਜੇ ਜੀ ਇਹਦਾ ਐਕਸੀਡੈਂਟ ਹੋਇਆ ਜੀ?
ਮੈਨੂੰ ਦਸ ਕੁ ਵਜੇ ਫੋਨ ਆਇਆ, ਉਹ ਤੋਂ ਪੰਜ ਦਸ ਮਿੰਟ ਪਹਿਲਾਂ ਲਾ ਲਓ, ਉਸ ਤੋਂ ਉਦੋਂ ਹੋ ਗਿਆ ਸੀ।
ਜਿਹੜੇ ਇਹ ਸੀਗੇ ਕਾਹਤੇ ਜਾ ਰਹੇ ਸੀਗੇ?
ਇਹ ਐਕਟਿਵਾ ਜਾ ਰਹੇ ਸੀ, ਆਪਣੇ ਨੂੰਹ ਛੱਡਣ ਜਾ ਰਹੇ ਸੀ, ਜੌਬ ਦੇ ਉੱਪਰ ਜਾਣਾ ਸੀ ਉਹਨੇ, ਉਹਨੂੰ ਛੱਡਣ ਜਾ ਰਹੇ ਸੀ ਉੱਥੇ।
ਅੱਛਾ, ਤੇ ਮਤਲਬ ਜੇ ਉਹ ਉਹ ਠੀਕ ਠਾਕ ਹੈ ਜਿਹੜੇ ਨਾਲ ਸੀਗੇ ਜੀ?
ਹਾਂਜੀ, ਉਹ ਠੀਕ ਆ। ਮੈਂ ਪਹਿਲਾਂ ਉਹਨਾਂ ਨੂੰ ਚੁੱਕ ਕੇ ਸਿਵਲ ਹਸਪੀਟਲ ਲੈ ਗਏ ਆ, ਉਹਨਾਂ ਚੈੱਕਅਪ ਕਰਾਇਆ, ਉਹਨਾਂ ਦੇ ਅ, ਪੈਰ ਦਾ ਮਾਸ ਫਟਿਆ ਹੋਇਆ, ਬਾਕੀ ਠੀਕ ਆ ਜੀ ਉਹ।
ਹੂੰ।
ਪੁਲਿਸ ਪਹੁੰਚ ਗਈ ਸੀ ਮੌਕੇ ਤੇ?
ਮੌਕੇ ਹਾਂਜੀ, ਪੁਲਿਸ ਜਦੋਂ ਮੈਂ ਗਿਆ ਆਲਰੇਡੀ ਪਹਿਲਾਂ ਪੁਲਿਸ ਨੇ ਬੋਡੀ ਚੁਕਾ ਕੇ ਹਸਪੀਟਲ ਹਸਪੀਟਲ ਭੇਜ ਦਿੱਤੀ ਸੀ।
ਬੱਸ?
ਬੱਸ 'ਚ ਆਪਣੇ ਸਦਰ ਥਾਣੇ ਨੇ ਭੇਜ- ਅ, ਮੈਂ ਉਹਨਾਂ ਨੂੰ ਇਨਫੋਰਮ ਕੀਤਾ, ਉਹ ਕਹਿੰਦੇ ਸਦਰ ਥਾਣੇ ਖੜ੍ਹੀ ਕੀਤੀ ਹੋਈ ਹੈ, ਤਾਂ ਡਰਾਈਵਰ ਆ ਜਿਹੜਾ ਉਹ ਇੱਥੇ ਸਿਵਲ ਥਾਣੇ ਲਿਆਂਦਾ ਹੋਇਆ ਉਹਨਾਂ ਨੇ।
ਅ, ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਇਹਨਾਂ ਦੇ ਇਨਸਾਫ ਹੋਣਾ ਚਾਹੀਦਾ, ਕਿਉਂਕਿ ਅੱਜ ਟ੍ਰੈਫਿਕ ਇੰਨੀ ਵੱਧ ਰਹੀ ਆ, ਹੁਣ ਮੱਦੇ ਰਹੇ ਰੱਖਦੇ ਹੋਏ, ਕਿਉਂਕਿ ਇੱਕ ਤਾਂ ਜਾਨ ਗਈ ਗਈ ਹੈ, ਇੰਨੇ ਕਈ ਪਰਿਵਾਰ ਜੋ ਪਿੱਛੇ ਉਹ ਰੁੱਲ ਗਿਆ।
ਹੂੰ।
ਤੇ ਮੈਂ ਕਹਿੰਦਾ ਆਉਣ ਵਾਲੇ ਜਿਹੜੇ ਉਹਨਾਂ ਦਾ ਐਕਸੀਡੈਂਟ ਨਾ ਹੋਵੇ, ਸਰਕਾਰ ਨੂੰ ਇਹਨਾਂ ਰੋਡ ਵੱਲ ਧਿਆਨ ਚਾਹੀਦਾ, ਕਿ ਪੁਲ ਬਹੁਤ ਛੋਟਾ, ਮੂਹਰੇ ਖੱਡੇ ਬਹੁਤ ਪਏ ਹੋਏ ਆ। ਤੇ ਹਾਂਜੀ, ਸੜਕ ਦੇ ਖੱਡੇ ਇੰਨੇ ਪਏ ਹੋਏ, ਤੁਸੀਂ ਆਪ ਜਾ ਕੇ ਤੁਸੀਂ ਤੁਸੀਂ ਚੈਨਲ ਨੂੰ ਬਾਰੇ ਦੱਸੋ, ਆਪ ਦੇਖੋ ਜਾ ਕੇ ਕਿੱਦਾਂ ਉਹਦੇ ਖੱਡੇ ਪਏ ਹੋਏ ਉੱਤੇ ਬੰਦੇ ਨਿੱਤ ਨੇ।
ਇੱਕ ਜਿਹੜੀ ਸੜਕ ਵੀ ਖਰਾਬ ਹੈ ਨਾ?
ਕੱਲ੍ਹ ਵੀ ਐਕਸੀਡੈਂਟ, ਅੱਜ ਵੀ ਐਕਸੀਡੈਂਟ ਹੋਇਆ।
ਜਿਹਨੇ ਡੈਥ ਹੋਈ, ਨਾਮ ਕੀ ਉਹਨਾਂ ਦਾ?
ਉਹਨਾਂ ਅ, ਬਲਦੇਵ ਕੁਮਾਰ।
ਕੀ ਕੰਮ ਕਰਦੇ ਸੀ ਉਹ?
ਉਹ ਲਵਲੀ ਚ ਅ, ਸ਼- ਕੰਮ ਕਰਦੇ ਸੀ ਬਲਦੇਵ।
ਠੀਕ ਹੈ ਜੀ।